Welcome to my channel. ਅੱਜ ਅਸੀਂ ਸੁਹਾਂਜਣੇ ਦੀਆਂ ਫਲੀਆਂ ਜਿਹੜੀਆਂ ਆ, ਉਹਨਾਂ ਦਾ ਅਚਾਰ ਪਾਵਾਂਗੇ। ਦੇਖੋ, ਕੂਲੀਆਂ ਕੂਲੀਆਂ ਜਿਹੜੀਆਂ ਫਲੀਆਂ ਅਸੀਂ ਲੈਣੀਆਂ ਆ। ਜਿਹੜੀਆਂ ਮੋਰਿੰਗਾ ਦੀਆਂ ਫਲੀਆਂ ਹੁੰਦੀਆਂ ਆ, ਆਪਾਂ ਇਹਨਾਂ ਨੂੰ ਸੁਕਾ ਕੇ ਇਹਨਾਂ ਦਾ ਪਾਊਡਰ ਵੀ ਬਣਾ ਸਕਦੇ ਆ, ਪੱਤਿਆਂ ਦਾ ਪਾਊਡਰ ਵੀ ਬਣਾ ਸਕਦੇ ਆ ਆਪਾਂ। ਇਹ ਖਾਣ ਲਈ ਵਧੀਆ ਹੁੰਦਾ, ਵਿਟਾਮਿਨ ਸੀ ਹੁੰਦਾ ਇਹਦੇ ਵਿੱਚ, ਏ ਹੁੰਦਾ ਆ, ਤੇ ਜੇ ਆਪਾਂ ਦੇਖ ਲਈਏ ਇਹਦੇ ਵਿੱਚ ਆਇਰਨ ਵੀ ਹੁੰਦਾ ਤੇ ਹਾਰਟ ਦੀ ਹੈਲਥ ਬਹੁਤ ਵਧੀਆ ਰਹਿੰਦੀ ਆ। ਇਹ ਬਿਲਕੁਲ ਸੌਫਟ ਫਲੀਆਂ ਆ, ਬਰੀਕ ਬਰੀਕ। ਜਦੋਂ ਥੋੜ੍ਹੀਆਂ ਜਿਹੀਆਂ ਪੱਕ ਜਾਣ ਤੇ ਇਹ ਅਚਾਰ ਲਈ ਨਹੀਂ ਠੀਕ ਹੁੰਦੀਆਂ। ਦੇਖੋ, ਮੈਂ ਸੌਫਟ ਸੌਫਟ ਜਿਹੀਆਂ ਲੈ ਲਈਆਂ, ਮੇਰੇ ਘਰ ਹੀ ਮੋਰਿੰਗਾ ਉੱਗਿਆ ਸੀਗਾ ਤੇ ਅੱਜ ਹੀ ਮੈਂ ਫਲੀਆਂ ਦਾ ਅਚਾਰ ਜਿਹੜਾ ਪਾ ਕੇ ਤੁਹਾਨੂੰ ਦੱਸੂੰਗੀ। ਧੋ ਕੇ ਤਿਆਰ ਕਰ ਲਈਆਂ, ਹੁਣ ਆਪਾਂ ਇਹਨਾਂ ਨੂੰ ਕੱਟਦੇ ਹਾਂ। ਜਿਹੜੇ ਵੀ ਸਾਈਜ਼ 'ਚ ਆਪਾਂ ਅਚਾਰ ਪਾਉਣਾ, ਉਸੇ ਸਾਈਜ਼ ਵਿੱਚ ਅਸੀਂ ਇਹਨੂੰ ਕੱਟ ਕੇ ਤਿਆਰ ਕਰ ਲਾਂਗੇ। ਇਸ ਤਰੀਕੇ ਤੁਸੀਂ ਇੱਕ ਬੰਚ ਜਿਹਾ ਬਣਾ ਲੈਣਾ ਆ ਤਾਂ ਕਿ ਇਹ ਕੱਟਣ ਵਿੱਚ ਵੀ ਤੁਹਾਨੂੰ ਬਹੁਤਾ ਦੇਰ ਨਾ ਲੱਗੇ, ਆਸਾਨੀ ਰਵੇ। ਤੇ ਇਸ ਤਰੀਕੇ ਨਾਲ ਦੇਖੋ, ਮੋਹਰੇ ਇਹਦੇ ਬਹੁਤ ਤਿੱਖੇ ਤਿੱਖੇ ਆ ਜਿਹੜੇ, ਇਹ ਉਤਾਰ ਦੇਣੇ ਆ। ਇਹ ਆਪਾਂ ਸਾਈਡ ਤੇ ਕਰ ਦਾਂਗੇ। ਇਸ ਤਰੀਕੇ ਦੇ ਨਾਲ ਪੂਛਾਂ ਜਿਹੀਆਂ ਮੋਹਰਿਓਂ ਕੱਟ ਕੇ ਤੇ ਸੁੱਟ ਦੇਵਾਂਗੇ। ਇਹਦੇ ਵਿੱਚ ਬਹੁਤ ਸਾਰੇ ਜਿਹੜੇ ਵਿਟਾਮਿਨ ਹੁੰਦੇ ਆ, ਇਹ ਬਹੁਤ ਜ਼ਿਆਦਾ ਤਾਕਤਵਰ ਹੁੰਦਾ ਆ ਤੇ ਸਾਨੂੰ ਇਹ ਖਾਣਾ ਚਾਹੀਦਾ ਆ। ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਇੰਨੀਆਂ ਇੰਨੀਆਂ ਲੰਬੀਆਂ ਜਾਂ ਇਸ ਤੋਂ ਛੋਟੇ ਪੀਸ ਕਰਨੇ ਚਾਹੋ ਤਾਂ ਵੀ ਤੁਸੀਂ ਕਰ ਸਕਦੇ ਆ। ਵਿੱਚੋਂ ਜਿਹੜੀ ਵੀ ਤੁਹਾਨੂੰ ਲੱਗੇ ਫਲੀ ਜਿਹੜੀ ਆ ਥੋੜੀ ਜਿਹੀ ਪੱਕ ਚੁੱਕੀ ਆ, ਉਹਨੂੰ ਤੁਸੀਂ ਕੱਢ ਸਕਦੇ ਆ। ਕੂਲੀਆਂ ਕੂਲੀਆਂ ਜਿਹੜੀਆਂ ਫਲੀਆਂ ਆ, ਉਹਨਾਂ ਦਾ ਅਚਾਰ ਤੁਸੀਂ ਤਿਆਰ ਕਰਨਾ ਆ। ਇਸ ਤਰੀਕੇ ਸਾਰੀਆਂ ਤਿਆਰ ਕਰ ਲਾਂਗੇ ਆਪਾਂ। ਦੇਖੋ, ਇਸ ਤਰ੍ਹਾਂ ਅਸੀਂ ਤਿਆਰ ਕਰ ਲਈਆਂ ਆ। ਇਹਦੇ ਵਿੱਚੋਂ ਵੀ ਕਿੰਨੀ ਵੇਸਟੇਜ ਜਿਹੜੀ ਇੱਧਰ ਦੇਖੋ ਨਿਕਲੀ ਆ ਤੇ ਉਹ ਅਸੀਂ ਬਾਹਰ ਕੱਢ ਦਿੱਤੀ ਆ। ਹੁਣ ਅਸੀਂ ਇਹਨੂੰ ਉਬਾਲਾਂਗੇ। ਹਾਂਜੀ, ਪਾਣੀ ਅਸੀਂ ਕੜਾਹੀ 'ਚ ਪਾ ਲਿਆ, ਇਹਨੂੰ ਉਬਾਲ ਲਵਾਂਗੇ। ਥੋੜਾ ਜਿਹਾ ਉਬਾਲਾ ਜਦੋਂ ਆਊਗਾ ਤਾਂ ਅਸੀਂ ਇਹ ਜਿਹੜੀਆਂ ਆ ਸੁਹਾਂਜਣੇ ਦੀਆਂ ਫਲੀਆਂ ਵਿੱਚ ਪਾ ਲਾਂਗੇ ਤੇ ਇਹਨਾਂ ਨੂੰ ਇੱਕ ਉਬਾਲ ਆਉਣ ਤੱਕ ਅਸੀਂ ਪਕਾਵਾਂਗੇ, ਫਿਰ ਅਸੀਂ ਉਤਾਰ ਲਾਂਗੇ। ਇਸ ਤਰ੍ਹਾਂ ਇਹਦੀ ਕੜੱਤਣ ਖਤਮ ਹੋ ਜਾਊਗੀ। ਹਾਂਜੀ, ਫਲੀਆਂ ਦੇਖੋ ਇਸ ਤਰ੍ਹਾਂ ਆਪਾਂ ਸਾਰੀਆਂ ਕੱਟ ਕੇ ਤਾਂ ਇਹਦੇ ਵਿੱਚ ਆਪਾਂ ਸਾਰੀਆਂ ਸ਼ਿਫਟ ਕਰ ਦੇਣੀਆਂ ਹੈਗੀਆਂ ਆ। ਦੇਖੋ, ਬਹੁਤ ਵਧੀਆ ਜਿਹੜਾ ਇਹ ਅਚਾਰ ਬਣਨ ਵਾਲਾ ਆ। ਅਸੀਂ ਇਸ ਤਰ੍ਹਾਂ ਸਾਰੀਆਂ ਫਲੀਆਂ ਨੀਚੇ ਕਰ ਦੇਣੀਆਂ ਇੱਕ ਕੜਛੀ ਦੀ ਮਦਦ ਦੇ ਨਾਲ ਤੇ ਫਿਰ ਆਪਾਂ ਦੇਖਦੇ ਹਾਂ ਇਹਦੇ ਵਿੱਚ ਆਪਾਂ ਕੀ ਪਾਉਂਦੇ ਆ। ਹਾਂਜੀ, ਪੂਰਾ ਅਚਾਰ ਬਣਨ ਤੱਕ ਤੁਸੀਂ ਵੀਡੀਓ ਨਾਲ ਬਣੇ ਰਹੋ, ਕਿਉਂਕਿ ਕਈਆਂ ਦੀ ਸ਼ਿਕਾਇਤ ਹੁੰਦੀ ਹੈ ਕਿ ਇਹ ਜਿਹੜਾ ਅਚਾਰ ਕੌੜਾ ਬਣਦਾ ਆ। ਮੇਰੇ ਤਰੀਕੇ ਨਾਲ ਪਾਉਂਗੇ ਤਾਂ ਬਿਲਕੁਲ ਵੀ ਕੌੜਾ ਨਹੀਂ ਹੋਊਗਾ। ਦੇਖਦੇ ਰਹਿਣਾ ਐਂਡ ਤੱਕ।
ਹਾਂਜੀ, ਇੱਕ ਚਮਚ ਅਸੀਂ ਨਮਕ ਪਾ ਲੈਣਾ ਆ। ਇਹ ਇੱਕ ਟਿੱਪ ਹੈ ਕਿ ਤੁਹਾਡਾ ਅਚਾਰ ਜਿਹੜਾ ਕੌੜਾ ਨਹੀਂ ਬਣੂਗਾ। ਤੇ ਹੌਲੀ ਹੌਲੀ ਇਹਨਾਂ ਸਾਰਿਆਂ ਨੂੰ ਮਿਕਸ ਕਰ ਦੇਣਾ ਆ ਤਾਂ ਕਿ ਨਮਕ ਸਾਰੇ ਪਾਸੇ ਚਲੇ ਜਾਵੇ, ਤੇ ਵਿੱਚੋਂ ਤੁਸੀਂ ਹਲਕਾ ਹਲਕਾ ਕਿਤੇ ਕਿਤੇ ਹਿਲਾਉਂਦੇ ਰਹਿਣਾ ਆ ਤਾਂ ਕਿ ਜਿਹੜੀਆਂ ਫਲੀਆਂ ਸਾਰੀਆਂ ਉਬਲ ਜਾਣ, ਅੱਛੀ ਤਰੀਕੇ ਦੇ ਨਾਲ ਸੌਫਟ ਹੋ ਜਾਣ। ਹਲਕਾ ਜਿਹਾ ਉਬਾਲਾ ਜਦੋਂ ਆਉਣਾ ਆ ਤੇ ਫਲੀ ਜਿਹੜੀ ਆ ਤੁਸੀਂ ਚੈੱਕ ਕਰ ਲੈਣੀ ਆ, ਜੇ ਸੌਫਟ ਹੋ ਚੁੱਕੀ ਆ, ਹਲਕੀ ਜਿਹੀ ਸੌਫਟ, ਬਹੁਤੀ ਜ਼ਿਆਦਾ ਨਹੀਂ, ਹਲਕਾ ਜਿਹਾ ਇਹ ਸੌਫਟ ਹੋਣ ਤੇ ਤੁਸੀਂ ਇਹਨੂੰ ਬਾਹਰ ਕੱਢ ਲੈਣਾ ਪਾਣੀ ਚੋਂ। ਛਾਨਣੀ ਵਾਲੇ ਕਿਸੇ ਵੀ ਚਮਚ ਕੜਛੀ ਦੇ ਨਾਲ ਤੁਸੀਂ ਬਾਹਰ ਕੱਢ ਲੈਣਾ ਇਹਨਾਂ ਨੂੰ ਤਾਂ ਕਿ ਪਾਣੀ ਜਿਹੜਾ ਅਲੱਗ ਹੋ ਜਾਵੇ। ਤੇ ਇੱਕ ਕੱਪੜੇ ਤੇ ਪਾ ਕੇ ਤੁਸੀਂ ਜਾਂ ਤਾਂ ਚਾਰ ਪੰਜ ਘੰਟੇ ਪੱਖੇ ਥੱਲੇ ਰੱਖੋ ਜਾਂ ਫਿਰ ਤੁਸੀਂ ਇਹਨੂੰ ਅੱਧੇ ਕੁ ਦਿਨ ਦੀ ਧੁੱਪ ਦਿਖਾ ਦਿਓ ਤਾਂ ਕਿ ਇਹਦੇ ਵਿੱਚੋਂ ਪਾਣੀ ਸੁੱਕ ਜਾਵੇ ਤੇ ਸਾਡਾ ਅਚਾਰ ਖਰਾਬ ਨਾ ਹੋਵੇ।
ਹਾਂਜੀ, ਮੋਰਿੰਗਾ ਜਿਹੜਾ ਹੈ ਦੇਖੋ ਇਸ ਤਰੀਕੇ ਦੇ ਨਾਲ ਜਿਹੜਾ ਆ ਹੋ ਚੁੱਕਾ ਆ ਤਿਆਰ। ਅਸੀਂ ਇਹਨੂੰ ਇੱਕ ਕੱਪੜੇ ਤੇ ਪਾ ਕੇ ਫੈਲਾ ਦਿੱਤਾ ਸੀ। ਜ਼ਿਆਦਾ ਨਹੀਂ ਇਹਨੂੰ ਸੁਕਾਉਣਾ ਹੈਗਾ, ਸਿਰਫ ਇਹਦੇ ਵਿੱਚੋਂ ਜਿਹੜਾ ਪਾਣੀ ਆ ਉਹੀ ਸੁੱਕਣਾ ਚਾਹੀਦਾ। ਦੇਖੋ ਇਹਦਾ ਕਲਰ ਜਿਹੜਾ ਆ ਚੇਂਜ ਹੋ ਗਿਆ ਆ, ਹਲਕਾ ਹਲਕਾ ਜਿਹੜਾ ਬਰਾਊਨ ਹੋ ਗਿਆ ਕਲਰ ਇਹ। ਦੇਖੋ, ਮੋਰਿੰਗਾ ਦੋ ਤਰ੍ਹਾਂ ਦਾ ਹੁੰਦਾ ਆ, ਇੱਕ ਥੋੜਾ ਕੌੜਾ ਹੁੰਦਾ ਆ, ਹਲਕਾ ਜਿਹਾ ਕਸੈਲਾ, ਇੱਕ ਥੋੜਾ ਜਿਹਾ ਠੀਕ ਹੁੰਦਾ ਜਿਹਦਾ ਕੋਈ ਸਵਾਦ ਨਾ ਹੋਵੇ। ਤੇ ਇਹ ਥੋੜਾ ਕਸੈਲਿਆਂ ਚੋਂ ਆਉਂਦਾ ਸੀ ਤੇ ਮੈਂ ਇਹਨੂੰ ਪਹਿਲਾਂ ਚੈੱਕ ਕਰ ਲਿਆ ਸੀ, ਫਿਰ ਇਹਨੂੰ ਉਬਾਲਿਆ। ਮੈਡੀਸਨ ਹੁੰਦੀ ਆ ਉਹ ਹਮੇਸ਼ਾ ਕਸੈਲੀ ਹੁੰਦੀ ਆ, ਕਦੀ ਮਿੱਠੀ ਨਹੀਂ ਹੁੰਦੀ। ਤੇ ਜਿਹੜੀਆਂ ਆਪਾਂ ਵੈਸੇ ਦਵਾਈਆਂ ਖਾਣੀਆਂ ਉਹਦੇ ਨਾਲੋਂ ਚੰਗਾ ਕਿ ਅਸੀਂ ਇਸ ਤਰ੍ਹਾਂ ਦੀ ਚੀਜ਼ ਕੋਈ ਖਾਈਏ ਤੇ ਬਿਮਾਰੀਆਂ ਤੋਂ ਅਸੀਂ ਬਚੇ ਰਹੀਏ। ਆਓ ਤਿਆਰ ਕਰਦੇ ਹਾਂ ਫਿਰ। ਹਾਂਜੀ ਦੇਖੋ, ਹਾਂਜੀ ਦੇਖੋ ਆਪਣੇ ਮੋਰਿੰਗੇ ਦੇ ਹਿਸਾਬ ਦੇ ਨਾਲ ਦੇਖੋ ਮਸਾਲਾ ਜਿਹੜਾ ਉਹ ਦੇਖੋ। ਇਹ ਜਿਹੜੇ ਮੇਥੇ ਆ ਬਿਲਕੁਲ ਬਹੁਤ ਥੋੜੇ ਲਏ, ਇੱਕ ਚਮਚ, ਕਿਉਂਕਿ ਬੱਚੇ ਮੇਰੇ ਖਾਂਦੇ ਨਹੀਂ ਕੌੜੀ ਚੀਜ਼, ਇਸ ਕਰਕੇ ਮੈਂ ਬਹੁਤ ਥੋੜੇ ਲਏ ਆ। ਵੈਸੇ ਤੁਸੀਂ ਇਹਦੇ ਵਿੱਚ ਸੌ ਗ੍ਰਾਮ ਦੇ ਕਰੀਬ ਪਾਉਣੇ ਆ। ਤੇ ਇਧਰ ਮੈਂ ਰਾਈ ਲਈ ਆ, ਰਾਈ ਮੈਂ ਵੀਹ ਗ੍ਰਾਮ ਲਈ ਆ ਇਹ। ਉਸ ਤੋਂ ਬਾਅਦ ਮੈਂ ਕਲੌਂਜੀ ਲਵਾਂਗੀ, ਕਲੌਂਜੀ ਮੇਰੀ ਵੀਹ ਗ੍ਰਾਮ ਹੈਗੀ ਆ। ਇਹਨਾਂ ਨੂੰ ਮੈਂ ਅੱਛੀ ਤਰੀਕੇ ਦੇ ਨਾਲ ਥੋੜਾ ਥੋੜਾ ਮੋਟਾ ਪੀਸ ਲਵਾਂਗੀ। ਹਾਂਜੀ, ਇਸ ਵਾਸਤੇ ਤੁਸੀਂ ਕੱਚ ਦਾ ਕੰਟੇਨਰ ਲੈਣਾ ਆ। ਵੈਸੇ ਤੁਸੀਂ ਪਲਾਸਟਿਕ 'ਚ ਵੀ ਰੱਖ ਸਕਦੇ ਆ, ਲੇਕਿਨ ਗਿੱਲਾ ਨਹੀਂ ਹੋਣਾ ਚਾਹੀਦਾ, ਬਿਲਕੁਲ ਸਾਫ਼ ਹੋਣਾ ਚਾਹੀਦਾ ਆ ਔਰ ਸੁੱਕਾ ਹੋਣਾ ਚਾਹੀਦਾ ਆ। ਤੇ ਤੁਸੀਂ ਪਲਾਸਟਿਕ ਦਾ ਵੀ ਲੈ ਸਕਦੇ ਹੋ, ਲੇਕਿਨ ਬੈਟਰ ਜਿਹੜਾ ਕੱਚ ਦਾ ਹੀ ਹੁੰਦਾ ਆ। ਹੁਣ ਅਸੀਂ ਇਹਦੇ ਵਿੱਚ ਪਹਿਲਾਂ ਮੋਰਿੰਗਾ ਫਲੀਆਂ ਪਾਵਾਂਗੇ, ਸਾਰੀਆਂ ਇਹ 'ਚ ਸ਼ਿਫਟ ਕਰਾਂਗੇ। ਇਸ ਤਰੀਕੇ ਦੇ ਨਾਲ ਜਿਹੜਾ ਇਹ ਅਸੀਂ ਕੁੱਟ ਕੇ ਤਿਆਰ ਕਰ ਲਿਆ ਹੈ ਮਸਾਲਾ। ਦੇਖੋ, ਨਾ ਬਰੀਕ ਆ ਨਾ ਮੋਟਾ ਆ, ਇਸ ਤਰ੍ਹਾਂ ਦਾ ਤੁਸੀਂ ਰੱਖਣਾ ਆ। ਹੁਣ ਅਸੀਂ ਇਹਦੇ ਵਿੱਚ ਅਸੀਂ ਇਹ ਸਾਰਾ ਮਿਕਸ ਕਰ ਦਾਂਗੇ। ਹਾਂਜੀ, ਵੀਹ ਤੋਂ ਪੱਚੀ ਗ੍ਰਾਮ ਮੈਂ ਹਲਦੀ ਪਾਈ ਆ।
ਹਾਂਜੀ, ਇੱਕ ਚਮਚ ਦੇ ਕਰੀਬ ਮੈਂ ਮਿਰਚ ਪਾਈ ਆ। ਅਗਰ ਤੁਸੀਂ ਸਪਾਈਸੀ ਖਾਣਾ ਪਸੰਦ ਕਰਦੇ ਆ ਤਾਂ ਤੁਸੀਂ ਮਿਰਚ ਹੋਰ ਪਾ ਸਕਦੇ ਆ। ਹੁਣ ਅਸੀਂ ਨਮਕ ਪਾਵਾਂਗੇ। ਹਾਂਜੀ, ਪਿੰਕ ਸਾਲਟ ਇੱਥੇ ਮੈਂ ਯੂਜ਼ ਕਰ ਰਹੀ ਹਾਂ, ਤਾਂ ਥੋੜੀਆਂ ਡਲੀਆਂ ਡਲੀਆਂ ਆ। ਤੁਸੀਂ ਕੋਈ ਵੀ ਸਾਲਟ ਜਿਹੜਾ ਯੂਜ਼ ਕਰ ਸਕਦੇ ਆ। ਮੈਂ ਇੱਥੇ ਚਾਰ ਤੋਂ ਪੰਜ ਚਮਚ ਜਿਹੜੇ ਆ ਪਾ ਲੂੰਗੀ। ਨਮਕ, ਹਲਦੀ ਔਰ ਸਾਰਾ ਜਿਹੜਾ ਮਸਾਲਾ ਆ, ਉਹਦੇ ਪਾਉਣ ਤੋਂ ਬਾਅਦ ਜਿਹੜੀ ਥੋੜੀ ਬਹੁਤੀ ਕਸੈਲਾਪਨ ਸੀਗਾ ਜਿਹੜਾ, ਉਹ ਵੀ ਸਾਡਾ ਖਤਮ ਹੋ ਜਾਊਗਾ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਤੇਲ। ਹਾਂਜੀ, ਸਰੋਂ ਦਾ ਤੇਲ ਮੈਂ ਇਹਦੇ ਵਿੱਚ ਪਾ ਰਹੀ ਹਾਂ। ਸਰੋਂ ਦੇ ਤੇਲ ਨੂੰ ਮੈਂ ਪਹਿਲਾਂ ਅੱਛੀ ਤਰ੍ਹਾਂ ਗਰਮ ਕਰਕੇ ਠੰਡਾ ਕਰ ਲਿਆ ਸੀ, ਉਹ ਵਾਲਾ ਤੇਲ ਮੈਂ ਇਹਦੇ ਵਿੱਚ ਯੂਜ਼ ਕਰ ਰਹੀ ਹਾਂ। ਅਗਰ ਤੁਸੀਂ ਤੇਲ ਨੂੰ ਗਰਮ ਕਰਕੇ ਠੰਡਾ ਕਰਕੇ ਇਹਦੇ ਵਿੱਚ ਪਾਓਗੇ ਤੇ ਫਿਰ ਜਿਹੜਾ ਅਚਾਰ ਜਿਹੜਾ ਜ਼ਿਆਦਾ ਦੇਰ ਤੱਕ ਤੁਹਾਡਾ ਰਹਿ ਸਕਦਾ। ਵੈਸੇ ਇਹ ਰਿਹਾਇਸ਼ੀ ਅਚਾਰ ਆ ਸਾਡਾ, ਇਹਨੂੰ ਤੁਸੀਂ ਜਿੰਨੀ ਦੇਰ ਮਰਜ਼ੀ ਰੱਖ ਕੇ ਖਾ ਸਕਦੇ ਆ। ਹੁਣ ਵਿੱਚ ਕਰੀਬ ਸੌ ਗ੍ਰਾਮ ਦੇ ਅਸੀਂ ਤੇਲ ਪਾ ਚੁੱਕੇ ਆ। ਇਹਨੂੰ ਅੱਛੀ ਤਰ੍ਹਾਂ ਬੰਦ ਕਰਕੇ ਮੈਂ ਮਿਕਸ ਕਰੂੰਗੀ। ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਮਿਕਸ ਕਰਨਾ ਆ। ਦੇਖੋ, ਬਹੁਤ ਵਧੀਆ ਜਿਹੜਾ ਅਚਾਰ ਜਿਹੜਾ ਆ ਸਾਨੂੰ ਦਿਖ ਰਿਹਾ ਆ। ਇਹਨੂੰ ਅਸੀਂ ਤਿੰਨ ਤੋਂ ਚਾਰ ਦਿਨ ਦੀ ਧੁੱਪ ਦਿਖਾਵਾਂਗੇ, ਫਿਰ ਇਹ ਖਾਣ ਯੋਗ ਹੋ ਜਾਏਗਾ। ਔਰ ਇਸ ਦੇ ਵਿੱਚ ਤੁਸੀਂ ਚਾਰ ਕੁ ਦਿਨਾਂ ਬਾਅਦ ਧੁੱਪ ਜਦੋਂ ਲੱਗ ਗਈ, ਤੁਸੀਂ ਇਹਦੇ ਵਿੱਚ ਦੋ ਚਮਚ ਸਿਰਕਾ ਵੀ ਪਾ ਸਕਦੇ ਆ, ਜਿਹਦੇ ਨਾਲ ਅਚਾਰ ਜਿਹੜਾ ਸਾਡਾ ਖਰਾਬ ਨਹੀਂ ਹੋਊਗਾ।
ਦੋ ਦਿਨ ਦੀ ਧੁੱਪ ਜਿਹੜੀ ਅਸੀਂ ਇਹਨੂੰ ਦਿਖਾਈ ਆ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਦੋ ਚਮਚ ਜਿਹੜਾ ਸਿਰਕਾ ਪਾਵਾਂਗੇ। ਸਿਰਕਾ ਪਾਉਣ ਦੇ ਨਾਲ ਜਿਹੜਾ ਇੱਕ ਟੇਸਟ ਵਧੀਆ ਹੋ ਜਾਂਦਾ ਹੈ, ਦੂਜਾ ਜਿਹੜਾ ਅਚਾਰ ਹੈ ਜਲਦੀ ਖਰਾਬ ਨਹੀਂ ਹੁੰਦਾ ਹੈਗਾ। ਤੇ ਸੁਹਾਂਜਣੇ ਦੀਆਂ ਫਲੀਆਂ ਜਿਹੜੀਆਂ ਆ, ਜੇ ਆਪਾਂ ਇੱਕ ਸੀਜ਼ਨ ਦੇ ਵਿੱਚ ਆਉਂਦੀਆਂ ਪਾ ਕੇ ਰੱਖ ਲਈਏ ਅਚਾਰ, ਸਾਰਾ ਸਾਲ ਖਾਈਏ ਤੇ ਸਾਨੂੰ ਜਿਹੜਾ ਫਾਇਦਾ ਵੀ ਹੁੰਦਾ ਆ। ਤੇ ਅਸੀਂ ਇਸ ਤਰੀਕੇ ਦੇ ਨਾਲ ਆਪਾਂ ਹਿਲਾ ਦੇਣਾ ਦੋ ਚਮਚੇ ਪਾ ਕੇ ਸਿਰਕਾ। ਦੇਖੋ ਕਿੰਨਾ ਵਧੀਆ ਅਚਾਰ ਜਿਹੜਾ ਬਣ ਕੇ ਤਿਆਰ ਹੋ ਗਿਆ ਆ।
ਇਸ ਤਰੀਕੇ ਦੇ ਨਾਲ ਸੁਹਾਂਜਣੇ ਦੀਆਂ ਫਲੀਆਂ ਦਾ ਅਚਾਰ ਜਿਹੜਾ ਤੁਸੀਂ ਪਾਓ ਔਰ ਸਿਹਤਮੰਦ ਰਹੋ, ਕਿਉਂਕਿ ਇਸੇ ਤਰੀਕੇ ਦੇ ਮੈਡੀਸਨਲ ਅਚਾਰ ਜਿਹੜੇ ਆ ਉਹ ਸਾਨੂੰ ਜੇ ਅਸੀਂ ਲਗਾਤਾਰ ਰੋਟੀ ਦੇ ਨਾਲ ਜਾਂ ਕਿਸੇ ਹੋਰ ਚੀਜ਼ ਦੇ ਨਾਲ, ਖਿਚੜੀ ਦੇ ਨਾਲ, ਮਤਲਬ ਕਿ ਉਹਨਾਂ ਦਾ ਇਨਟੇਕ ਅਸੀਂ ਕਰਦੇ ਰਹੀਏ ਤਾਂ ਅਸੀਂ ਤੰਦਰੁਸਤ ਰਹਿੰਦੇ ਹਾਂ। ਅਕਸਰ ਹੀ ਇਸ ਤਰ੍ਹਾਂ ਦੀਆਂ ਮੈਡੀਸਨਲ ਰੈਸਪੀਜ਼ ਜਿਹੜੀਆਂ ਪਾਉਂਦੇ ਰਹਿੰਦੇ ਹਾਂ। ਤੁਸੀਂ ਸਾਡੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਕਰ ਲਓ, ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਨੂੰ ਮਿਲਣ। Thank you.